ਮੈਨੂੰ ਆ ਕਿਉਂ ਲਿਖੀਏ ਅਸੀਂ ਕਿਸੇ ਖਾਸ ਧਰਮ ਨੂੰ ਕਿਉਂ ਅਸੀਂ ਕਿਉਂ ਡਰੀਏ?
ਤੁਸੀਂ ਨਾਮ ਲਿਖੋ ਨਾ। ਤੁਸੀਂ ਨਾਮ ਲਿਖੋ। ਡਰਦੇ ਕਿਉਂ ਜੇ? ਜਿਹਦੀ ਜ਼ਰੂਰਤ ਵਾ, ਅਸੀਂ ਸਿੱਧਾ ਨਾਮ ਲੈ ਕੇ ਗੱਲ ਕਰਦੇ ਆ।
ਅਸੀਂ ਕਿਉਂ ਡਰੀਏ?
ਜੇ ਤੁਹਾਡੀ ਜ਼ਰੂਰਤ ਆ, ਲਿਖੋ ਨਾਮ, ਕਿਹੜਾ ਧਰਮ ਧੱਕਾ ਕਰਦਾ ਔਰਤ ਨਾਲ, ਬਕਾਇਦਾ ਲਿਖੋ ਉਹਦੇ ਬ੍ਰੈਕਟ ਪਾ ਕੇ।
ਨਹੀਂ ਨਹੀਂ, ਉਹਦੀ ਇਹ ਆ ਵੀ
ਤੁਸੀਂ ਇਨ ਜਨਰਲ ਕਿਉਂ ਸਾਰੇ ਧਰਮ ਦੇ ਉੱਤੇ ਕਟਾਕਸ਼ ਕਰਦੇ ਜੇ?
ਮਨੂ ਸਮ੍ਰਿਤੀ
ਧਰਮ ਦੇ ਨਾਂ ਤੇ ਅੱਜ ਇੱਥੇ ਮਾਂ ਅੰਮ੍ਰਿਤਪਾਲ ਦੀ ਮਾਤਾ ਇੱਥੇ ਮਰਨ ਵਰਤ ਤੇ ਬੈਠੀ ਆ, ਠੀਕ ਆ ਨਾ? ਧਰਮ ਦੀ ਜੰਗ ਵਾ। ਉਹ ਬੀਬੀ ਬੈਠੀ, ਉਹਦੇ ਪਿੱਛੇ ਸਾਰਾ ਪੰਜਾਬ ਆ ਰਿਹਾ ਮੋਰਚੇ 'ਚ। ਤੁਹਾਨੂੰ ਦਿਖਦਾ ਨਹੀਂ? ਤੁਹਾਡੀ ਅੱਖਾਂ 'ਚ ਟੀਰ ਵਾ। ਠੀਕ ਹੈ ਨਾ?
ਜਗੀਰੂ ਕਦਰਾਂ ਕੀਮਤਾਂ ਨਹੀਂ, ਇੱਕ ਮਿੰਟ, ਹਰ ਔਰਤ
ਜਗੀਰੂ ਠੀਕ ਹੈ, ਜਗੀਰੂ ਨਾਲ ਸਹਿਮਤ ਆ। ਜਗੀਰੂ ਨਾਲ ਮੈਂ ਸਹਿਮਤ ਆ।
ਦਾ ਮਤਲਬ ਹੋਰ ਹੁੰਦਾ ਇੱਕ ਧਰਮ ਦਾ ਮਤਲਬ ਹੋਰ ਹੁੰਦਾ ਹੈ।
ਮੈਂ ਜਗੀਰੂ ਨਾਲ ਸਹਿਮਤ ਆ, ਫਿਰ ਧਾਰਮਿਕ ਕਿਉਂ ਲਿਖਿਆ ਨਾਲ? ਨਹੀਂ, ਧਾਰਮਿਕ ਕਿਉਂ ਲਿਖਿਆ?
ਮਨੂ ਸਮ੍ਰਿਤੀ ਧਾਰਮਿਕ ਨਹੀਂ ਗੀ। ਮਨੂ ਸਮ੍ਰਿਤੀ ਉਹ ਸਾਈਡ ਹੈਗਾ ਬੜਿਆਂ।
ਤੇ ਤੁਸੀਂ ਲਿਖੋ ਫਿਰ ਉੱਥੇ ਕਿਹੜੇ ਧਰਮ ਚ ਆਉਂਦੀ, ਲਿਖੋ। ਹੈ ਯੁਰਤ ਤੁਹਾਡੇ ਚ, ਲਿਖੋ। ਤੁਹਾਡਾ ਟਿੰਡ ਪੌੜੀ ਨਾਲ ਅਗਲਾ ਚਕਾਤਾ ਤਾਂ ਕਿਉਂ
ਆ ਬੁਰਕਾ ਪਾਉਂਦੇ ਮੁਸਲਮਾਨ ਦੱਸੋ।
ਆ ਜੁੱਤੀ ਫਿਰਦੇ ਜੇਐਨਯੂ ਸਾਰੇ ਲੈਫਟ ਨੂੰ, ਠੀਕ ਹੈ ਨਾ? ਰੋਜ਼ ਉੱਥੇ ਕਰੋ ਯੁਰਤ ਵਿਖਾਓ।
ਇੱਕ ਮਿੰਟ, ਇੱਥੇ ਲੈਫਟ ਦਾ ਮੁੱਦਾ ਹੈ ਨਹੀਂ।
ਮੈਂ ਕਹਿੰਦਾ ਮੁੱਦਾ ਲੈਫਟ ਦੀ ਅਪਰੋਚ ਆ।
ਤੁਹਾਨੂੰ ਨਹੀਂ ਸਮਝ ਆ ਰਿਹਾ। ਮੈਂ ਲੈਫਟ ਦੀ ਇੱਥੇ ਕੀ ਲੈਫਟ ਦੀ ਅਪਰੋਚ ਹੈ?
ਚਲੋ ਨਹੀਂ ਲੈਫਟ ਹੈਗਾ ਤਾਂ ਫਿਰ ਧਾਰਮਿਕ ਦੇ ਵਿੱਚ ਕਨਫਰਮ ਕਰੋ ਵੀ ਕਿਹੜੇ ਧਰਮ ਨੂੰ ਕਹਿ ਰਹੇ ਹੋ। ਇੱਥੇ ਤੁਹਾਨੂੰ ਪਤਾ ਮੈਜੋਰਟੀ ਬੱਚੇ ਸਿੱਖ ਧਰਮ ਨਾਲ ਸੰਬੰਧਿਤ ਪੜ੍ਹਦੇ ਆ।
ਜਿਹੜੇ ਵੀ।
ਅੰਮ੍ਰਿਤਸਰ ਆ ਇੱਥੇ।
ਔਰਤ ਨੂੰ ਬੁਰਕੇ ਵਿੱਚ ਰੱਖਣਾ ਉਹ ਜਗੀਰੂ ਮਾਰਦੇ।
ਲਿਖੋ ਉੱਥੇ।